ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆਂਗੇ, ਇਹ ਹੈਗਾ ਕੱਟੇ ਦੇ ਉੱਪਰ, ਸੇਲ ਦੇ ਉੱਤੇ। ਜੇ ਆਪਾਂ ਇਸ ਟਾਈਮ ਮੌਜੂਦਾ ਖੜ੍ਹੇ ਆ ਪਿੰਡ ਸਿਵੀਆਂ ਦੇ ਵਿੱਚ, ਬਠਿੰਡੇ ਤੋਂ ਆਈਏ ਤਾਂ 7 ਕਿਲੋਮੀਟਰ ਆ, ਗੋਨਿਆਣੇ ਤੋਂ ਆਈਏ ਤਾਂ 7 ਕਿਲੋਮੀਟਰ ਆ। ਜਿਹੜਾ ਬਾਈ ਚਮਕੌਰ ਸਿੰਘ ਖਾਲਸੇ ਦਾ ਘਰ ਆਗਾ, ਉਹ ਬੁਢਲਾਡੇ ਵਾਲੀ ਰੋਡ ਦੇ ਉੱਤੇ, ਮੋੜ ਦੇ ਉੱਤੇ ਘਰ ਆਗਾ। ਇਹ ਐਡਰੈਸ ਆਗਾ ਤੇ ਹੁਣ ਤੁਹਾਨੂੰ ਇਹਦੇ ਕੱਟੇ ਬਾਰੇ ਜਾਣਕਾਰੀ ਦਿੰਨੇ ਆਂਗੇ। ਇਹਦੀ ਮਾਂ ਦਾ ਰਿਕਾਰਡ ਆਗਾ 18 ਤੋਂ 19 ਕਿਲੋ ਦੁੱਧ ਦਾ ਰਿਕਾਰਡ ਸੀਗਾ ਇਸ ਬੱਚੇ ਦਾ। ਹੁਣ ਇਹ ਬੱਚੇ ਦੀ ਗੱਲ ਕਰੀਏ ਤਾਂ ਇਹਦੀ ਉਮਰ ਆ ਗਈ 1.5 ਸਾਲ ਦੀ ਤੇ ਜਿਹੜਾ ਇਹਦਾ ਹੈਗਾ ਗਾ LDF Lakshmi dairy farm ਦਾ ਇਹ ਟੀਕਾ ਹੈ ਆਪਣੇ ਕੋਲੇ, ਮੋਦੀ ਦਾ ਇਹ ਕੱਟਾ ਹੈਗਾ। ਤੇ ਇਸ ਵੀਰ ਭਰਾ ਨੇ, ਕਿਸੇ ਨੇ ਵੀ ਚਾਹਵਾਨ ਜਿਹੜਾ ਹੈਗਾ ਗਾ, ਉਹ ਇਹ ਆਪਾਂ ਸੇਲ ਵਾਸਤੇ ਇਹਨੂੰ ਆਪਾਂ ਪਾਇਆ ਹੈਗਾ ਵੀ ਰੱਖਣ ਵਾਸਤੇ ਚੰਗੇ ਰਿਕਾਰਡ ਦਾ, ਚੰਗੇ ਸੀਮਨ ਦਾ, ਮੋਦੀ ਦਾ ਇਹ ਕੱਟਾ ਹੈਗਾ, ਬਹੁਤ ਵਧੀਆ। ਔਰ ਮਾਂ ਦਾ ਰਿਕਾਰਡ, ਪਿੱਛੇ ਦਾ ਰਿਕਾਰਡ 18, 19 ਸਾਲ ਦਾ ਸੀ ਤੇ ਜਿਹੜਾ ਆਪਣੇ ਕੋਲੇ ਇਹਦਾ ਇਸ ਟਾਈਮ ਟੀਕਾ ਵੀ ਮੌਜੂਦਾ ਰੱਖਿਆ ਵਾ ਹੈ। ਕਿਸ ਵੀਰ ਭਰਾ ਨੇ ਜਾਣਕਾਰੀ ਲੈਣੀ ਹੋਵੇ, ਪੂਰੀ ਜਾਣਕਾਰੀ ਤੁਹਾਨੂੰ ਚਮਕੌਰ ਸਿੰਘ ਖਾਲਸਾ ਦੇ ਪੂਰੀ ਮਿਲੂਗੀ ਜੀ। ਤੇ ਇਹਦੀ ਜੇ ਆਪਾਂ ਉਮਰ ਦੀ ਗੱਲ ਕਰੀਏ, ਉਮਰ ਇਹਦੀ 1.5 ਸਾਲ ਆ। ਸਿੰਗ ਬਿਲਕੁਲ ਕੁੰਡੇ ਕਰ ਜੂਗਾ ਔਰ ਕੱਦ, ਲੈਂਥ, ਚਮਕ, ਬਿਊਟੀ ਕਿਸੇ ਪਾਸਿਓਂ ਕੋਈ ਨਹੀਂ ਖੁੰਝਾ। ਮਾੜਾ ਤੋਰ ਕੇ ਦਿਖਾ ਦਿਓ ਜੀ। ਜੇ ਇਹਦੇ ਸੀਲ ਸੁਭਾਅ ਦੀ ਗੱਲ ਕਰੀਏ, ਬਹੁਤ ਠੰਡਾ ਔਰ ਬਹੁਤ ਸੀਲ ਸੁਭਾਅ ਦਾ ਬੱਚਾ ਹੈਗਾ, ਬਹੁਤ ਜ਼ਿਆਦੇ। ਜੇ ਇਹਦੇ ਆਪਾਂ ਪਿੱਛੇ ਪੁੜੇ ਦੀ ਗੱਲ ਕਰੀਏ, ਅੱਗੇ ਜਾ ਕੇ ਤਾਂ ਬਹੁਤ ਜ਼ਿਆਦੇ ਚੌੜਾ ਬਣਨਾ ਹੈ। ਹੁਣ ਆਪਾਂ ਇਹਦੇ ਜੋ ਦੇਖਣ ਵਾਲੀ ਗੱਲ ਹੁੰਦੀ, ਜਿਸ ਵੀ ਵੀਰ ਭਰਾ ਨੇ, ਰੱਖਣ ਵਾਲੇ ਨੇ ਇਹ ਲੈਣਾ ਹੈਗਾ, ਅੱਗੇ ਉਹਨੇ ਆਪਦਾ ਕੰਮ ਤੋਰਨਾ ਹੈ ਜਾਂ ਕੋਈ ਡੇਅਰੀ ਫਾਰਮ ਤੋਰਨਾ ਹੈ ਜਾਂ ਉਹਨੇ ਆਪਦੇ ਪਸ਼ੂਆਂ ਦੇ ਵਿੱਚ ਰੱਖਣਾ ਹੈਗਾ, ਉਹ ਜ਼ਿਮੀਂਦਾਰ ਨੂੰ ਭਾਈ ਇਹ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਆਮ ਕੀਮਤ ਦੇ ਨਾਲੋਂ ਇਹਨੂੰ ਮਤਲਬ ਆਪਾਂ ਲੈਸ ਕਰਕੇ ਦਿੱਤਾ ਜਾਊਗਾ। ਜੇ ਰੱਖਣ ਵਾਲਾ ਲਊਗਾ ਵੀਰ ਭਰਾ, ਉਹਦੇ ਵਿੱਚੋਂ ਆਪਾਂ ਆਪਣੀ ਵੀਡੀਓ ਵੇਖ ਕੇ ਆਊਗਾ, ਆਪਾਂ ਲੈਸ ਕਰਕੇ ਜ਼ਰੂਰ ਦੇਵਾਂਗੇ।
ਵੇਖੋ ਭਾਈ, ਇਹ ਕੱਟੇ ਜਿਹੜੇ ਹੁੰਦੇ ਨੇ ਇਸ ਤਰ੍ਹਾਂ ਦੇ, ਜਿਨ੍ਹਾਂ ਦਾ ਰਿਕਾਰਡ ਵੀ ਮਾਲਕ ਨੇ, ਜ਼ਿਮੀਂਦਾਰ ਨੇ ਸਾਂਭ ਕੇ ਰੱਖਿਆ ਹੈ ਔਰ ਮਾਂ ਦਾ ਰਿਕਾਰਡ ਵੀ 18-19 ਕਿਲੋ ਦਾ ਹੈਗਾ। ਅਗਰ ਮਾਂ ਦਾ ਰਿਕਾਰਡ 18-19 ਕਿਲੋ ਦਾ ਭਾਈ, ਤੇ ਬੱਚਾ ਕਿਉਂ ਨਾ ਜਾਊਗਾ? ਚੰਗੇ ਰਿਕਾਰਡ ਵਾਲੇ ਕੱਟੇ ਆ ਜਿਹੜੇ, ਉਹ ਭਾਈ ਸਾਂਭੇ ਜਾਂਦੇ ਨੇ। ਜਿਹੜੇ ਇਸ ਜ਼ਿਮੀਂਦਾਰ ਦੇ ਘਰੇ ਅੱਜ ਮੱਝਾਂ ਵੀ ਆ, ਕੋਈ 15-18 ਕਿਲੋ ਤੋਂ ਕੋਈ ਮੱਝ ਘੱਟ ਨਹੀਂ ਗੀ ਔਰ ਚੰਗੀ ਨਸਲ ਪਾਲਣ ਦਾ ਸ਼ੌਂਕ ਰੱਖਦੇ ਆ। ਜਿਹੜੀਆਂ ਵੀ ਕੋਈ ਮੱਝਾਂ ਵੇਚਣੀਆਂ ਹੁੰਦੀਆਂ ਇਹਨਾਂ ਨੇ, ਕਮ ਸੇ ਕਮ ਵੀ ਕੋਈ 90-95 ਲੱਖ ਦੇ ਕਰੀਬ ਕਰੀਬ ਹੀ ਪਸ਼ੂ ਇਹਨਾਂ ਦੇ ਜਾਂਦੇ ਨੇ। ਚੰਗਾ ਸ਼ੌਂਕ ਰੱਖਦੇ ਆ, ਚੰਗਾ ਸ਼ੌਂਕ ਰੱਖਦੇ ਆ ਪਾਲਣ ਦਾ। ਇਸੇ ਕਰਕੇ ਫਿਰ ਇਹ ਸੇਲ ਵਾਸਤੇ ਦੇਣਾ। ਨਹੀਂ ਤਾਂ ਆਮ ਜ਼ਿਮੀਂਦਾਰ ਕੀ ਕਰਦੇ ਆਗੇ ਵੀ ਕੱਟਾ ਹੋਇਆ ਤੇ ਉਹਨੂੰ ਵੇਚਿਆ ਤੇ ਵੱਢਣ ਵਾਲੇ ਨੂੰ ਦਿੱਤਾ ਤੇ 2000 ਦਾ, ਪਰ ਇਹ ਕੰਮ ਨਿਬੇੜਿਆ। ਇਹ ਕੰਮ ਨਹੀਂ ਆ ਭਾਈ, ਇਹ ਨਸਲ ਦਾ। ਇਹ ਲక్ష్ਮੀ dairy farm Modi ਦਾ ਕੱਟਾ ਹੈਗਾ, LDF ਦਾ ਟੀਕਾ ਹੈ ਤੇ ਟੀਕਾ ਵੀ ਆਪਾਂ ਸੰਭਾਲ ਕੇ ਰੱਖਿਆ। ਜਿਸ ਵੀਰ ਭਰਾ ਨੇ ਪੂਰੇ ਰਿਕਾਰਡ ਮੁਤਾਬਕ ਜਨਮ ਤਰੀਕ ਤੱਕ ਪੂਰਾ ਲੈ ਕੇ ਉਸ ਬੰਦੇ ਨੂੰ ਪੂਰਾ ਸਰਟੀਫਿਕੇਟ ਦੇਵਾਂਗੇ, ਫਿਰ ਇਹ ਕੱਟਾ ਸੇਲ ਵਾਸਤੇ ਆਪਾਂ ਉਸ ਨੂੰ ਦੇਵਾਂਗੇ। ਜਿਸ ਵੀਰ ਭਰਾ ਨੇ, ਉਹਦਾ ਨੰਬਰ ਬਾਈ ਜੀ ਦਾ ਉੱਤੇ ਦੇ ਦਿੰਦੇ। ਇਸ ਨੰਬਰ ਦੇ ਉੱਤੇ ਤੁਸੀਂ ਪਿੰਡ ਸਿਵੀਆਂ ਬਾਈ ਜੀ ਨਾਲ ਸੰਪਰਕ ਕਰਕੇ ਇਸ ਕੱਟੇ ਨੂੰ ਖਰੀਦਣ ਵਾਸਤੇ, ਤੁਸੀਂ ਸੇਲ ਵਾਸਤੇ ਇਸ ਨੰਬਰ ਤੇ ਸੰਪਰਕ ਕਰਕੇ ਇਸ ਐਡਰੈਸ ਦੇ ਉੱਤੇ ਪਿੰਡ ਸਿਵੀਆਂ ਪਹੁੰਚ ਸਕਦੇ ਹੋ ਭਾਈ। ਜਿਹੜਾ ਕੱਟੇ ਦਾ ਚਾਹਵਾਨ ਹੋਵੇ, ਰੱਖਣ ਵਾਲਾ ਵੀਰ ਹੋਵੇ, ਡਾਇਰੀ ਫਾਰਮ ਵਾਲਾ ਹੋਵੇ, ਉਸ ਨੂੰ ਇਹ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ।